ਲੋ ਕੇਂਦਰ ਸਰਕਾਰ ਦੇ ਨਾਲ ਕਿਸਾਨਾਂ ਦੀ ਮੀਟਿੰਗ ਤੋਂ ਪਹਿਲਾਂ ਹੀ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਹਿਲਾ ਦਿੱਤੀਆਂ ਸਰਕਾਰ ਦੀਆਂ ਜੜ੍ਹਾਂ। ਤਾਂ ਸਰਕਾਰ ਦੇ ਖਿਲਾਫ ਹੁਣ ਮੋਰਚਾ ਲੱਗਣ ਜਾ ਰਿਹਾ ਚੰਡੀਗੜ੍ਹ ਦੇ ਵਿੱਚ। ਕਿਹੜੀ ਤਰੀਕ ਨੂੰ ਮੋਰਚਾ ਲੱਗੇਗਾ? ਜੇਕਰ ਤੁਸੀਂ ਵੀ ਕਿਤੇ ਜਾਣ ਦੀ ਸੋਚ ਰਹੇ ਹੋ ਤਾਂ ਪਹਿਲਾਂ ਇਹ ਖਬਰ ਜ਼ਰੂਰ ਦੇਖ ਲਿਓ, ਕਿਉਂਕਿ ਹੁਣ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਇਹ ਐਲਾਨ ਕਰ ਦਿੱਤਾ ਗਿਆ। ਕਿੰਨੇ ਦਿਨ ਤੱਕ ਇਹ ਮੋਰਚਾ ਚੱਲਣਾ, ਕਿਹੜੀਆਂ ਮੰਗਾਂ ਨੂੰ ਲੈ ਕੇ ਮੋਰਚਾ ਚੱਲਣਾ, ਤੁਹਾਨੂੰ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਦੀ ਜ਼ੁਬਾਨੀ ਹੀ ਸੁਣਾ ਦਿੰਨੇ ਆ।
ਇਸ ਸੰਬੰਧ ਦੇ ਵਿੱਚ ਅਸੀਂ ਪੰਜਾਬ ਸਰਕਾਰ ਦੇ ਖਿਲਾਫ ਧਰਨਾ ਲਗਾਉਣ ਜਾ ਰਹੇ ਹਾਂ ਇੱਕ ਹਫ਼ਤੇ ਦਾ। ਸੋ ਕੁਛ ਕੇਂਦਰ ਦੀਆਂ ਰਹਿੰਦੀਆਂ ਹੋਈਆਂ ਮੰਗਾਂ ਤੇ ਕੁਛ ਪੰਜਾਬ ਸਰਕਾਰ ਦੇ ਕੀਤੇ ਹੋਏ ਵਾਅਦੇ ਆ। ਸੋ ਉਹਨਾਂ ਨੇ ਵਾਅਦੇ ਕਰਕੇ ਉਹ ਵਾਅਦੇ ਲਾਗੂ ਨਹੀਂ ਕੀਤੇ। ਸੋ ਉਹਦੇ ਖਿਲਾਫ ਜਿਹੜਾ ਇਹ ਧਰਨਾ ਇੱਕ ਹਫ਼ਤਾ ਲੱਗੂਗਾ। ਬਾਕੀ ਲੋੜ ਅਨੁਸਾਰ ਜਿਹੜਾ ਮੌਕੇ ਤੇ ਦੇਖ ਕੇ ਕਿ ਸਰਕਾਰ ਕੁਛ ਫੈਸਲਾ ਕਰਦੀ ਹੈ, ਕੁਛ ਲਾਗੂ ਕਰਦੀ ਹੈ ਕਿ ਨਹੀਂ ਕਰਦੀ, ਤੇ ਮੌਕੇ ਤੇ ਜਿਹੜਾ ਵਿਚਾਰ ਕੀਤਾ ਜਾਊਗਾ। ਇੱਕ ਪੰਜਾਬ ਸਰਕਾਰ ਖੇਤੀ ਨੀਤੀ ਲੈ ਕੇ ਆਈ ਸੀ ਤੇ ਕਿਸਾਨ ਆਗੂਆਂ ਤੋਂ ਉਹਦੇ ਵਿੱਚ ਸੁਝਾਅ ਵੀ ਮੰਗੇ ਸਨ ਤੇ ਉਹਨਾਂ ਨੇ ਸੁਝਾਅ ਵੀ ਦਿੱਤੇ। ਅਸੀਂ ਚਾਹੁੰਦੇ ਹਾਂ ਕਿ ਉਹਨਾਂ ਸੁਝਾਵਾਂ ਨੂੰ ਮੁੱਖ ਰੱਖ ਕੇ ਪੰਜਾਬ ਸਰਕਾਰ ਉਹ ਖੇਤੀ ਨੀਤੀ ਲਾਗੂ ਕਰੇ, ਤਾਂ ਕਾਫੀ ਜਿਹੜਾ ਕਿਸਾਨਾਂ ਦਾ ਭਲਾ ਹੋ ਸਕਦਾ। ਸੋ ਨਾਲ ਦੀ ਨਾਲ ਇਸ ਸਾਲ ਝੋਨੇ ਦੇ ਸੀਜ਼ਨ ਤੇ ਬਹੁਤ ਵੱਡਾ ਜਿਹੜਾ ਆ ਧੋਖਾ ਹੋਇਆ, ਕਾਟ ਲੱਗੀ ਆ ਤੇ ਲੁੱਟ ਹੋਈ ਹੈ। ਸੀਐਮ ਸਾਹਿਬ ਦੇ ਆਪ ਦੀ ਜ਼ੁਬਾਨੀ ਸੀਗਾ ਕਿ ਪੀ ਆਰ ਇੱਕ ਸੌ ਛੱਬੀ ਲਗਾਓ ਤੇ ਇਹਨਾਂ ਪਾਣੀ ਦੀ ਬਚਤ ਹੁੰਦੀ ਹੈ। ਗੱਲ ਤੇ ਸਹੀ ਸੀਗੀ। ਸੋ ਉਹਦੇ ਨਾਲ ਜਿਹੜਾ ਪਾਣੀ ਦੀ ਬਚਤ ਤੇ ਹੋਈ ਹੈ, ਪਰ ਕਿਸਾਨਾਂ ਦੀ ਲੁੱਟ ਹੋ ਗਈ ਹੈ, ਜੇ ਚਿੱਟੇ ਦਿਨ ਹੋਈ ਹੈ ਤੇ ਉਹਨਾਂ ਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ। ਸੋ ਅਸੀਂ ਕਹਿੰਦੇ ਆ ਕਿ ਉਹਨਾਂ ਦਾ ਘਾਟਾ ਵਾਧਾ ਪੂਰਾ ਕਰਨ ਵਾਸਤੇ ਪੰਜਾਬ ਸਰਕਾਰ ਜਿਹੜਾ ਉਹਨਾਂ ਦਾ ਘਾਟਾ ਵਾਧਾ ਪੂਰਾ ਕਰੇ ਜਾਂ ਉਹਨਾਂ ਨੂੰ ਇਨਸਾਫ ਦਿਵਾਵੇ ਤੇ ਇਸ ਗੱਲ ਤੇ ਰੋਕ ਲਾਵੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਨਾ ਇਹੋ ਜਿਹੀ ਜਿਹੜੀ ਲੁੱਟ ਹੋਵੇ। ਸੋ ਦੇਖੋ, ਕੇਰਲ ਸਰਕਾਰ ਜਿਹੜੀ ਆ, ਸਟੇਟ ਗੌਰਮੈਂਟ ਕੋਈ ਵੀ ਹੈ, ਐਗਰੀਕਲਚਰ ਸਟੇਟ ਸਬਜੈਕਟ ਹੈ, ਸੋ ਆਪਣੀ ਸਮਰੱਥਾ ਦੇ ਅਨੁਸਾਰ ਜਿਹੜੀ ਹੈ ਉਹ ਕੁਝ ਫਸਲਾਂ ਤੇ ਐਮਐਸਪੀ ਦੇ ਸਕਦੀ ਹੈ ਔਰ ਉਹਨਾਂ ਨੂੰ ਸਾਰਾ ਕੁਝ ਪਤਾ ਆ। ਸੋ ਸਾਡੀ ਸੰਯੁਕਤ ਕਿਸਾਨ ਮੋਰਚੇ ਦੀ ਮੰਗ ਹੈ ਕਿ ਇਹ ਪਹਿਲ ਕਦਮੀ ਕਰੇ ਪੰਜਾਬ ਸਰਕਾਰ, ਕਿਉਂਕਿ ਹਰਿਆਣੇ ਦੇ ਵਿੱਚ ਦੇਖੋ ਸਟੇਟ ਗੌਰਮੈਂਟ ਨੇ ਤੇਈ ਦੇ ਤੇਈ ਫਸਲਾਂ ਤੇ ਐਮਐਸਪੀ ਦੇਤੀ, ਕਿਉਂਕਿ ਉਹ ਡਬਲ ਇੰਜਨ ਦੀ ਸਰਕਾਰ ਹੈ, ਸਿੰਗਲ ਇੰਜਨ ਦੀ ਸਰਕਾਰ ਹੈ, ਤੇ ਆਪ ਦੇ ਹਿਸਾਬ ਦੇ ਨਾਲ ਉਹ ਦੇਖਣ ਆਪਣੀ ਸਮਰੱਥਾ ਅਨੁਸਾਰ ਕਿਸਾਨੀ ਬਚਾਉਣ ਵਾਸਤੇ, ਜਵਾਨੀ ਬਚਾਉਣ ਵਾਸਤੇ ਤੇ ਪੰਜਾਬ ਬਚਾਉਣ ਵਾਸਤੇ ਇਹ ਪਹਿਲ ਕਦਮੀ ਹੋਊਗੀ ਪੰਜਾਬ ਸਰਕਾਰ ਦੀ ਜੇ ਉਹ ਬਾਸਮਤੀ ਤੇ ਐਮਐਸਪੀ ਦਿੰਦੀ ਹੈ, ਕਿਉਂਕਿ ਉਹਨਾਂ ਪਾਣੀ ਦਾ ਗ੍ਰਾਫ ਜਿਹੜਾ ਨੀਚੇ ਜਾਂਦਾ ਉਹ ਰੁਕੂਗਾ, ਜਿਹੜੀਆਂ ਝੋਨੇ ਦੀਆਂ ਵੈਰਾਈਟੀਆਂ ਦੇ ਵਿੱਚ ਫਸੇ ਹੋਏ ਉਹਦੇ ਤੋਂ ਬਾਹਰ ਨਿਕਲਾਂਗੇ। ਇੱਕ ਮੂੰਗੀ ਤੇ ਐਮਐਸਪੀ ਦਿੱਤੀ ਸੀ ਉਹਨਾਂ ਨੇ ਛਿਆਸੀ ਸੌ ਸੱਠ ਰੁਪਏ। ਸੋ ਕੁਛ ਤੇ ਖਰੀਦ ਹੋਈ ਸੀ, ਪਰ ਉਹ ਮੁੜ ਕੇ ਖਰੀਦ ਨਹੀਂ ਹੋਈ। ਅਸੀਂ ਕਹਿੰਦੇ ਤੇ ਮੂੰਗੀ ਤੇ ਵੀ ਜਿਹੜੀ ਐਮਐਸਪੀ ਦਿੱਤੀ ਜਾਵੇ, ਨਾਲ ਦੀ ਨਾਲ ਮੱਕੀ ਤੇ ਜਿਹੜੀ ਹੈ ਐਮਐਸਪੀ ਸਟੇਟ ਸਰਕਾਰ ਜਿਹੜੀ ਆ ਦਵੇ। ਆਲੂ, ਗੋਭੀ ਤੇ ਮਟਰ, ਇਹ ਛੇ ਫਸਲਾਂ ਤੇ ਜਿਹੜੀ ਆ ਪੰਜਾਬ ਸਰਕਾਰ ਐਮਐਸਪੀ ਦੇਣ ਦਾ ਪ੍ਰਬੰਧ ਕਰੇ। ਦੇਖੋ, ਕੁਛ ਤੇ ਮੰਗਾਂ ਹੁੰਦੀਆਂ ਫੌਰੀ, ਕੁਛ ਮੰਗਾਂ ਹੁੰਦੀਆਂ ਨੀਤੀਗਤ। ਜਿਹੜੀਆਂ ਨੀਤੀਗਤ ਮੰਗਾਂ ਆ, ਉਹਨਾਂ ਨੂੰ ਕਿਸ ਹਿਸਾਬ ਦੇ ਨਾਲ ਲਾਗੂ ਕਰਨਾ, ਇਹ ਸਰਕਾਰ ਨੂੰ ਅਸੀਂ ਕਹਿੰਦੇ ਆ ਕਿ ਇਹਦੀ ਤੁਸੀਂ ਵਿਉਂਤਬੰਦੀ ਬਣਾਓ। ਔਰ ਦੇਖੋ, ਸੜਕਾਂ ਤੇ ਹਾਦਸੇ ਹੁੰਦੇ ਆ, ਫਸਲਾਂ ਦਾ ਨੁਕਸਾਨ ਹੁੰਦਾ ਹੈ, ਅਵਾਰਾ ਪਸ਼ੂਆਂ ਦੀ ਗੱਲ ਕਰਦਾ, ਅਵਾਰਾ ਜਿਹੜੇ ਜੰਗਲੀ ਸੂਰ ਆ ਉਹਨਾਂ ਦੀ ਗੱਲ ਕਰਦਾ, ਅਵਾਰਾ ਕੁੱਤਿਆਂ ਦੀ ਗੱਲ ਕਰਦਾ। ਉਹ 'ਤੇ ਹਾਲੇ ਤੱਕ ਦੇਖੋ, ਜਦੋਂ ਸਾਡੀ ਸੀਐਮ ਸਾਹਿਬ ਦੇ ਨਾਲ ਮੀਟਿੰਗ ਹੋਈ ਸੀ, ਉਸ ਵੇਲੇ ਉਹਨਾਂ ਨੇ ਕਿਹਾ ਸੀ ਕਿ ਪਟਿਆਲਾ ਦੇ ਵਿੱਚ ਸੌ ਏਕੜ ਦੇ ਹਜ਼ਾਰ ਏਕੜ ਜਿਹੜਾ ਆ ਅਸੀਂ ਜਗ੍ਹਾ ਦੀ ਚਾਰ ਦੀਵਾਰੀ ਕਰਾਂਗੇ ਤੇ ਜਿੰਨੇ ਵੀ ਉਸ ਇਲਾਕੇ ਦੇ ਵਿੱਚ ਤਕਰੀਬਨ ਪੰਜਾਬ ਦੇ ਵਿੱਚੋਂ ਜਿੱਥੇ ਵੀ ਆ ਸਕਣਗੇ, ਉੱਥੇ ਆਪਾਂ ਅਵਾਰਾ ਪਸ਼ੂ ਜਿਹੜੇ ਲਿਆ ਕੇ ਉਹਨਾਂ ਦਾ ਪ੍ਰਬੰਧ ਕਰਾਂਗੇ ਤਾਂ ਕਿ ਫਸਲਾਂ ਦਾ ਨੁਕਸਾਨ ਨਾ ਹੋਵੇ, ਜਿਹੜਾ ਮਨੁੱਖੀ ਜਾਨਾਂ ਦਾ ਜਿਹੜਾ ਨੁਕਸਾਨ ਸੜਕਾਂ ਤੇ ਹੁੰਦਾ ਉਹ ਨਾ ਹੋਵੇ। ਪਰ ਉਹ ਇੱਕ ਵਾਅਦਾ ਹੀ ਰਹਿ ਗਿਆ, ਉਹ ਲਾਗੂ ਨਹੀਂ ਹੋਇਆ। ਉਹ ਗਰਾਊਂਡ ਤੇ ਉਹਦਾ ਕੋਈ ਅਸਰ ਸਾਨੂੰ ਦਿਸਿਆ ਨਹੀਂ, ਉਹ ਬਣਿਆ ਨਹੀਂ। ਸੋ ਜੰਗਲੀ ਸੂਰਾਂ ਦੀ ਹੈ, ਉਹਦੇ ਵਿੱਚ ਲਾਇਸੈਂਸ ਦੇਣ ਦੀ ਗੱਲ ਹੋਈ ਸੀ ਸੀਐਮ ਸਾਹਿਬ ਦੀ ਮੀਟਿੰਗ ਦੇ ਵਿੱਚ ਕਿ ਉਹਨਾਂ ਦਾ ਸ਼ਿਕਾਰ ਕਰਨ ਵਾਸਤੇ, ਉਹਨਾਂ ਨੂੰ ਖਤਮ ਕਰਨ ਵਾਸਤੇ ਉਹਨਾਂ ਪਰਮਿਟ ਦੇਣ ਦੀ ਗੱਲ ਹੋਈ ਸੀ। ਸੋ ਉਹ ਹਾਲੇ ਤੱਕ ਉਹ ਜਿਹੜਾ ਗਰਾਊਂਡ ਤੇ ਕੋਈ ਕੰਮ ਨਹੀਂ ਹੋਇਆ। ਇੱਥੇ ਤੱਕ ਕਿ ਜਿਹੜਾ ਫੋਰੈਸਟ ਡਿਪਾਰਟਮੈਂਟ ਹੈ, ਸੋ ਜਿਹੜਾ ਵੀ ਸ਼ਿਕਾਰ ਕਰਦਾ, ਕਹਿੰਦੇ ਉਹ ਜਿਹੜਾ ਤੁਸੀਂ ਮਾਰਦੇ ਆ ਉੱਥੇ ਜਮ੍ਹਾਂ ਕਰਾ ਕੇ ਆਓ ਸੰਬੰਧਿਤ ਮਹਿਕਮੇ ਦੇ ਕੋਲ, ਉਹ ਜੋ ਵੀ ਸ਼ਿਕਾਰ ਕਰਦੇ ਆ। ਇਹ 'ਤੇ ਜਿਹੜੀ ਪਾਬੰਦੀ ਆ ਉਹਨੂੰ ਹਟਾਈ ਜਾਵੇ, ਆਸਾਨ ਕੀਤਾ ਜਾਵੇ ਕਿ ਜਿਹੜਾ ਫਸਲਾਂ ਨੁਕਸਾਨ ਹੁੰਦਾ ਜੰਗਲੀ ਸੂਰ ਕਰਦੇ ਆ, ਇਹ ਸ਼ਰਤਾਂ ਦੇ ਵਿੱਚ ਜਿਹੜਾ ਆ ਢਿੱਲ ਦੇ ਕੇ ਕਿਸਾਨਾਂ ਦੀ ਫਸਲ ਬਚਾਈ ਜਾਵੇ। ਸੋ ਨਾਲ ਦੀ ਨਾਲ ਅਸੀਂ ਕਹਿੰਦੇ ਵੀ ਕਰਜ਼ਾ ਨਿਬੇੜੂ ਕਾਨੂੰਨ, ਦੇਖੋ ਸਟੇਟ ਗੌਰਮੈਂਟਾਂ ਕਰ ਸਕਦੀਆਂ ਆਪਦੇ ਤੌਰ ਤੇ ਕੁਝ ਕਰਜ਼ਾ ਮਾਫ ਕਰ ਦੇਣ ਤੇ ਬਹੁਤ ਚੰਗੀ ਗੱਲ ਹੈ। ਨਾਲ ਦੀ ਨਾਲ ਵਨ ਟਾਈਮ ਸੈਟਲਮੈਂਟ ਕੁਝ ਬੈਂਕਾਂ ਤੇ ਕਰਦੀਆਂ ਕਿਸਾਨਾਂ ਦੇ ਨਾਲ, ਕਿਉਂਕਿ ਕਿਸਾਨ ਚਾਹੁੰਦਾ ਮੇਰਾ ਕਰਜ਼ਾ ਲੱਥ ਜਾਵੇ, ਪਰ ਕੁਝ ਬੈਂਕਾਂ ਇੱਦਾਂ ਦੀਆਂ ਆ, ਉਹ ਸਰਕਾਰੀ ਬੈਂਕਾਂ ਉਹ ਕਰ ਨਹੀਂ ਰਹੀਆਂ। ਸੋ ਅਸੀਂ ਚਾਹੁੰਦੇ ਕਿ ਸਾਰੀਆਂ ਬੈਂਕਾਂ ਜਿਹੜੀਆਂ ਵਨ ਟਾਈਮ ਸੈਟਲਮੈਂਟ ਜਿਹੜੀ ਹੈ ਉਹ ਸਕੀਮ ਜਿਹੜੀ ਹੈ ਚਾਲੂ ਕਰਨ, ਤਾਂ ਜੋ ਕਰਜ਼ੇ ਦਾ ਭਾਰ ਕਿਸਾਨਾਂ ਦੇ ਸਿਰ ਤੋਂ ਉੱਠੇ। ਸੋ ਇੱਕ ਸਹਿਕਾਰੀ ਸੁਸਾਇਟੀਆਂ ਸਾਡੇ ਪਿੰਡਾਂ ਦੇ ਵਿੱਚ ਬਣੀਆਂ ਹੁੰਦੀਆਂ, ਉਹਨਾਂ ਦੀ ਹਿੱਸੇਦਾਰੀ ਤੇ ਰੋਕ ਲਗਾਈ ਹੋਈ ਹੈ ਕਿ ਉਹਦੇ ਵਿੱਚ ਹਿੱਸੇਦਾਰੀ ਹੋਰ ਜਿਹੜੀ ਆ ਨਹੀਂ ਪੈ ਸਕਦੀ। ਅਸੀਂ ਕਹਿੰਦੇ ਉਹ ਹਿੱਸੇਦਾਰੀ ਜਿਹੜੀ ਆ ਉਹਦੇ ਵਾਸਤੇ ਖੁੱਲ੍ਹ ਦਿੱਤੀ ਜਾਵੇ ਤਾਂ ਜੋ ਕਿਸਾਨ ਆਪਣੀਆਂ ਸੁਸਾਇਟੀਆਂ ਦੇ ਵਿੱਚੋਂ ਢੇਰ ਪਾਣੀ ਸਾਰਾ ਕੁਝ ਲੈ ਸਕਣ। ਸੋ ਨਾਲ ਦੀ ਨਾਲ ਇੱਕ ਅਹਿਮ ਮਸਲਾ ਸਾਡਾ ਹੈਗਾ ਗੰਨੇ ਦਾ।
ਤਿੰਨ ਮਹੀਨੇ ਬੀਤ ਗਏ ਮਿੱਲਾਂ ਚੱਲਦੀਆਂ ਨੂੰ ਤਕਰੀਬਨ, ਤੇ ਇੱਕ ਮਹੀਨਾ ਹੋਰ ਸੀਜ਼ਨ ਦੇ ਵਿੱਚ ਰਹਿ ਗਿਆ। ਇਕਾਹਠ ਰੁਪਏ ਪੰਜਾਹ ਪੈਸੇ ਪ੍ਰਤੀ ਕੁਆਂਟਲ ਦੇ ਹਿਸਾਬ ਦੇ ਨਾਲ ਨੋਟੀਫਿਕੇਸ਼ਨ ਹੋਇਆ, ਪੰਜਾਬ ਸਰਕਾਰ ਨੇ ਕੀਤਾ, ਮਿੱਲਾਂ ਵਾਲਿਆਂ ਦੇ ਨਾਲ ਬੈਠ ਕੇ ਸਹਿਮਤੀ ਹੋ ਕੇ। ਪਿਛਲੇ ਸਾਲ ਵੀ ਹੋਇਆ ਸੀਗਾ ਗੰਨੇ ਦਾ, ਜਦੋਂ ਐਸਏਪੀ ਤੇ ਐਫਆਰਪੀ, ਐਫਆਰਪੀ ਤੋਂ ਜਦੋਂ ਐਸਓਪੀ ਸਰਕਾਰ ਨਿਸ਼ਚਿਤ ਕਰਦੀ ਹੈ ਤੇ ਕਿਤੇ ਨਾ ਕਿਤੇ ਜੋ ਵਾਧਾ ਘਾਟਾ ਹੁੰਦਾ ਤੇ ਉਹ ਪੰਜਾਬ ਸਰਕਾਰ ਉਹਨੂੰ ਪੂਰਾ ਕਰਦੀ ਹੈ। ਸੋ ਉਸ ਵਾਧੇ ਘਾਟੇ ਦੇ ਵਿੱਚੋਂ ਪੰਜਾਬ ਸਰਕਾਰ ਨੇ ਮੰਨਿਆ ਸੀਗਾ ਕਿ ਇਕਾਹਠ ਰੁਪਏ ਪੰਜਾਹ ਪੈਸੇ ਅਸੀਂ ਸਿੱਧੇ ਕਿਸਾਨਾਂ ਦੇ ਖਾਤਿਆਂ 'ਚ ਪਾਵਾਂਗੇ, ਤਾਂ ਜੋ ਸਾਨੂੰ ਜਿਹੜਾ ਉਹਦਾ ਜਿਹੜਾ ਕੋਈ ਫਾਇਦਾ ਮਿਲੇ, ਮਿੱਲਾਂ ਵਾਲਿਆਂ ਨੂੰ ਨਾ ਮਿਲੇ। ਅਸੀਂ ਕਹਿੰਦੇ ਤੁਸੀਂ ਪਾ ਦਿਓ, ਪਰ ਕਿਸਾਨ ਦੀ ਬਾਂਹ ਤੇ ਫੜੋ। ਉਹ ਕਰੋੜਾਂ ਰੁਪਈਆ ਬਣਿਆ ਹੋਇਆ ਅਜੇ ਤੱਕ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਨਹੀਂ ਪਾਇਆ। ਮੈਨੂੰ ਲੱਗਦਾ ਖਰੇ ਦਿੱਲੀ ਤੇ ਜ਼ਿਆਦਾ ਪੈਸੇ ਇਲੈਕਸ਼ਨ ਤੇ ਲੱਗ ਗਏ, ਸਰਕਾਰ ਚੁੱਪ ਕਰਕੇ ਬੈਠ ਗਈ ਹੈ, ਸਾਡੇ ਪੈਸੇ ਨਹੀਂ ਦਿੱਤੇ ਹਾਲੇ ਤੱਕ। ਸੋ ਕਹਿਣ ਤੋਂ ਭਾਵ ਉਹ ਸਾਡੀ ਜਿਹੜੀ ਤੁਰੰਤ ਰਾਸ਼ੀ ਆ ਉਹ ਜਿਹੜੀ ਆ ਜਾਰੀ ਕੀਤੀ ਜਾਵੇ। ਹਾਂਜੀ ਹਾਂਜੀ, ਇੱਕ ਮਿੰਟ।
ਇੱਕ ਮਸਲਾ ਹੈਗਾ ਕਿ ਪੰਜਾਬ 'ਚ ਡਿਜੀਟਲ ਮੈਪ ਸਰਵੇ ਸਾਰੇ ਦੇਸ਼ 'ਚ ਹੋ ਰਿਹਾ ਔਰ ਇਸ ਨਾਂ ਹੇਠ ਆਬਾਦਕਾਰਾਂ ਤੋਂ ਜਾਂ ਮੁਜ਼ਾਰੇ ਕਿਸਾਨਾਂ ਤੋਂ ਜਿਹੜਾ ਉਹਨਾਂ ਨੂੰ ਜ਼ਮੀਨਾਂ ਤੋਂ ਬੇਦਖਲ ਕਰਨ ਦੀ ਇੱਕ ਖੇਡ ਹੈ ਜਿਹੜੀ ਉਹ ਲਗਾਤਾਰ ਪੰਜਾਬ 'ਚ ਖੇਡੀ ਜਾ ਰਹੀ ਹੈ। ਸਾਡੀ ਬੜੇ ਚਿਰਾਂ ਤੋਂ ਮੰਗ ਸੀ ਕਿ ਇਹਨਾਂ ਨੂੰ ਉਜਾੜਨਾ ਬੰਦ ਕੀਤਾ ਜਾਵੇ, ਉਹਨਾਂ ਨੂੰ ਮਾਲਕੀ ਹੱਕ ਦਿੱਤੇ ਜਾਣ। ਪੰਜ ਮਾਰਚ ਦੇ ਧਰਨੇ ਵਿੱਚ ਇਹ ਮੰਗ ਵੀ, ਕਿਉਂਕਿ ਜਿਉਂਦ ਜਾਂ ਹੋਰ ਥਾਵਾਂ ਤੇ ਇਸ ਤਰ੍ਹਾਂ ਦੇ ਮਾਮਲੇ ਚੱਲ ਰਹੇ ਨੇ, ਇਹਨਾਂ ਨੂੰ ਠੀਕ ਢੰਗ ਨਾਲ ਹੱਲ ਕੀਤਾ ਜਾਵੇ ਔਰ ਉਹਨਾਂ ਨੂੰ ਮਾਲਕੀ ਹੱਕ ਦਿੱਤੇ ਜਾਣ। ਆਬਾਦਕਾਰਾਂ ਦੀਆਂ ਗਰਦੌਰੀਆਂ ਨਹੀਂ ਹੁੰਦੀਆਂ, ਜਿਸ ਕਰਕੇ ਉਹਨਾਂ ਨੂੰ ਨਾ ਤਾਂ ਕੋਈ ਬੈਂਕ ਕਰਜ਼ਾ ਮਿਲਦਾ, ਨਾ ਹੀ ਉਹਨਾਂ ਨੂੰ ਕੋਈ ਕੋਈ ਕਨੈਕਸ਼ਨ ਮਿਲਦਾ, ਇਸ ਤਰ੍ਹਾਂ ਦੀਆਂ ਨਾ ਕੋਈ ਸਬਸਿਡੀ ਮਿਲਦੀ ਹੈ। ਤੋ ਇਹ ਪੰਜਾਬ ਦਾ ਇੱਕ ਵੱਡੀ ਗਿਣਤੀ 'ਚ ਕਿਸਾਨ ਹੈ, ਲੱਖਾਂ ਏਕੜ ਭੂਮੀ ਆਬਾਦਕਾਰਾਂ ਦੇ ਹੇਠਾਂ ਆ, ਔਰ ਇਸ ਮਾਮਲੇ 'ਚ ਉਹਨਾਂ ਦੀ ਇਸ ਮੰਗ ਨੂੰ ਐਡਰੈਸ ਕਰੇ ਪੰਜਾਬ ਸਰਕਾਰ, ਸੰਬੋਧਿਤ ਹੋਵੇ। ਇਹ ਬਾਰ-ਬਾਰ ਅਸੀਂ ਉਠਾਉਂਦੇ ਰਹੇ, ਉਠਾਉਂਦੇ ਆ ਰਹੇ ਹਾਂ, ਪਰ ਇਸ ਮਾਮਲੇ 'ਚ ਜ਼ਬਰ ਹੈ ਜਿਹੜਾ ਪੰਜਾਬ ਸਰਕਾਰ ਉਸ ਕਿਸਮ ਦਾ ਰਸਤਾ ਲੈ ਰਹੀ ਹੈ। ਜ਼ਬਰ ਬੰਦ ਕਰਕੇ ਇਹ ਮਾਮਲਾ ਹੱਲ ਕਰਨ ਵਾਲੇ ਪਾਸੇ ਨੂੰ ਤੁਰਨਾ ਚਾਹੀਦਾ।